ਤਾਂ ਪਟਿਆਲਾ ਤੋਂ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਪਟਿਆਲਾ ਦੇ ਲੀਲਾ ਭਵਨ ਸਥਿਤ K F C ਵਿਖੇ ਬੀਤੀ ਰਾਤ ਗਾਹਕਾਂ ਦੇ ਵੱਲੋਂ ਚਿਕਨ ਆਰਡਰ ਕੀਤਾ ਗਿਆ, ਜਿਸ ਤੋਂ ਬਾਅਦ ਕਸਟਮਰਸ ਨੇ ਸ਼ਿਕਾਇਤ ਕੀਤੀ ਕਿ ਚਿਕਨ ਦੇ ਵਿੱਚੋਂ ਬਦਬੂ ਆ ਰਹੀ ਸੀ। ਇਸ ਸੰਬੰਧੀ ਲੋਕਾਂ ਦੇ ਵੱਲੋਂ ਉੱਥੋਂ ਦੇ ਮੈਨੇਜਰ ਦੇ ਨਾਲ ਗੱਲਬਾਤ ਕਰਨੀ ਚਾਹੀ, ਉਹਨਾਂ ਤੋਂ ਪੁੱਛਿਆ ਜਾਇਆ ਤੇ ਜਵਾਬ ਮੰਗਿਆ ਗਿਆ, ਤਾਂ ਜਿਸ ਤੇ ਜਵਾਬ ਦੇ ਵਜੋਂ ਜਵਾਬ ਦੇਣ ਤੋਂ ਮਨਾ ਕਰਦੇ ਹੋਏ ਉਹਨਾਂ ਨੇ ਦਰਵਾਜ਼ੇ ਬੰਦ ਕਰ ਦਿੱਤੇ ਅਤੇ ਕਿਹਾ ਕਿ ਅਸੀਂ ਇਹ ਸਾਰਾ ਚਿਕਨ ਸੁੱਟ ਦਿੱਤਾ ਹੈ, ਜਿਸ ਤੋਂ ਗਾਹਕਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਲਗਭਗ ਵੀਹ ਕਿਲੋ ਚਿਕਨ ਕਬਜ਼ੇ ਦੇ ਵਿੱਚ ਲਿਆ ਗਿਆ ਹੈ ਅਤੇ ਸੈਂਪਲ ਦੇ ਲਈ ਭੇਜ ਦਿੱਤਾ ਗਿਆ। ਫਿਲਹਾਲ ਕਿਸੇ ਦੀ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ ਹੈ, ਪਰ ਪੁਲਿਸ ਕਹਿ ਰਹੀ ਹੈ ਕਿ ਜਾਂਚ ਕੀਤੀ ਜਾ ਰਹੀ ਹੈ।
ਸਰ, ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਕਿੱਥੇ ਖੜੇ ਇਸ ਟਾਈਮ ਅਸੀਂ ਆਪਾਂ?
ਮੈਂ ਇਸ ਟਾਈਮ ਪਟਿਆਲਾ ਲੀਲਾ ਭਵਨ ਦੇ K F C ਦੇ ਬਾਹਰ ਖੜਿਆ ਜੀ।
ਕੀ ਮਾਮਲਾ ਉਰੇ?
ਅਸੀਂ ਸਰ ਦਸ ਮਿੰਟ ਪਹਿਲਾਂ ਹੀ ਅਸੀਂ ਕਾਲਜ ਤੋਂ ਬਾਹਰ ਆਏ ਹਾਂ।
ਜੀ।
ਅਸੀਂ ਉਸ ਤੋਂ ਬਾਅਦ ਆਪਣੀ ਅਸਾਈਨਮੈਂਟ ਕੰਪਲੀਟ ਕਰਦੇ ਪਏ ਸੀ ਜੀ। ਅਸੀਂ ਪੀਜੀ ਰਹਿੰਦੇ ਹਾਂ। ਅਸੀਂ ਆਏ, ਸਾਨੂੰ ਭੁੱਖ ਲੱਗੀ ਸੀ, ਅਸੀਂ ਖਾਣ ਆ ਗਏ ਜੀ ਇੱਥੇ।
ਜੀ।
ਅਸੀਂ ਜਦੋਂ ਅੰਦਰ ਐਂਟਰ ਹੋਏ ਆ, ਵੀਰੇ ਤੁਸੀਂ ਚੈੱਕ ਕਰੋ ਜੀ ਇੱਕ ਵਾਰ, ਇੱਥੇ ਇੰਨੀ ਗੰਦੀ ਸਮੈਲ ਆਉਂਦੀ ਪਈ ਹੈ ਨਾ, ਲਾਈਕ ਜਿਵੇਂ ਕੋਈ ਕੁੱਤਾ ਮਰਿਆ ਹੁੰਦਾ ਹੈ ਜੀ, ਉਵੇਂ ਦੀ ਸਮੈਲ ਆਉਂਦੀ ਪਈ ਹੈ। ਅਸੀਂ ਆਣ ਕੇ ਚੈੱਕ ਕੀਤਾ, ਅਸੀਂ ਆਰਡਰ ਕਰਦੇ ਪਏ ਹਾਂ ਜੀ, ਅਸੀਂ ਆਪਣਾ ਚਿਕਨ ਚ ਆਰਡਰ ਕਰਦੇ ਪਏ ਸੀ।
ਜੀ।
ਮੇਰੇ ਨਾਲ ਮੇਰੇ ਬ੍ਰਦਰ ਨੇ ਜੀ ਬਬਨ, ਤੇ ਇੱਧਰ ਇਹ ਨਾਮ ਲਈ ਇਹਨਾਂ ਦਾ ਇਮਰਾਨ ਖਾਨ।
ਹੂੰ। ਜੀ। ਹੂੰ। ਜੀ। ਜੀ।
ਅਸੀਂ ਚੈੱਕ ਕਰਦੇ ਪਏ ਹਾਂ ਜੀ, ਇੰਨੀ ਗੰਦੀ ਸਮੈਲ ਆਉਂਦੀ ਪਈ ਹੈ ਵੀਰੇ, ਤੁਸੀਂ ਛੱਡ ਗੱਲਾਂ ਹੀ ਛੱਡ ਦਿਓ ਜੀ।
ਜੀ।
ਅਸੀਂ ਆਣ ਕੇ ਗੱਲ ਕੀਤੀ ਇਹਨਾਂ ਨਾਲ ਵੀ ਬਾਈ ਇੰਨੀ ਗੰਦੀ ਸਮੈਲ ਕਾਹਦੇ ਵਾਸਤੇ ਆਉਂਦੀ ਪਈ ਹੈ? ਸਡਨਲੀ ਇਹ ਕਹਿੰਦੇ ਜੀ ਸਾਡਾ ਕੋਈ ਗੱਲ ਨਹੀਂ, ਐਵੇਂ ਦੀ ਕੋਈ ਗੱਲ ਹੈ ਹੀ ਨਹੀਂ ਜੀ, ਸਮੈਲ ਆਵੇ ਜਾਂ ਕੁਛ ਵੀ। ਅਸੀਂ ਇਹਨੂੰ ਕਿਹਾ ਵੀ ਸਾਨੂੰ ਚੈੱਕ ਕਰਾਓ ਜੀ, ਤੁਸੀਂ ਚਿਕਨ ਕਿਵੇਂ ਦਾ ਡਿਸਟ੍ਰੀਬਿਊਟ ਕਰਦੇ ਪਏ ਹੋ ਆਲੇ ਦੁਆਲੇ ਵਾਲੇ ਬੰਦਿਆਂ ਨਾਲ।
ਹੂੰ। ਜੀ।
ਆਰਡਰ ਇਹਨਾਂ ਨੇ ਨਾ ਸ਼ਟਰ ਬੰਦ ਕਰਤਾ।
ਦੋ ਮਿੰਟ ਜੀ।
ਦਰਵਾਜ਼ਾ ਅੱਧਾ ਘੰਟਾ ਬ-
ਜੀ। ਤੁਸੀਂ ਤੁਹਾਡੇ ਕੋਲ ਜਿਹੜਾ ਆਰਡਰ ਆਇਆ ਉਹ ਵਾਲਾ, ਉਹਦੇ ਸਮੈਲ ਸੀਗੀ?
ਚਾਲੀ ਪੰਤਾਲੀ ਮਿੰਟ। ਹਾਂਜੀ ਬਿਲਕੁਲ ਵੀਰੇ, ਐ- ਅਸੀਂ ਆਰਡਰ ਕੀਤਾ ਹੀ ਅਜੇ, ਅਸੀਂ ਆਰਡਰ ਕਰਦੇ ਪਏ ਆ, ਇੰਨੀ ਗੰਦੀ ਸਮੈਲ ਆਈ ਵੀਰੇ, ਅਸੀਂ ਆਰਡਰ ਕਿਵੇਂ ਕਰ ਸਕਦੇ ਹਾਂ?
ਜੀ।
ਤੁਸੀਂ ਹੋ ਜੀ, ਤੁਸੀਂ ਇੱਕ ਦੂਜੇ ਦੀ ਆਰਡਰ ਕਰੋਗੇ,
ਏਐਨਵੀ ਕਰੀ ਏਐਨਵੀ।
ਜੀ।
ਤੁਸੀਂ ਆਰਡਰ ਤਾਂ ਹੀ ਕਰੋਗੇ ਜੀ ਆਪਣਾ ਫਰੈਸ਼, ਤੁਹਾਨੂੰ ਸਮੈਲ ਵਧੀਆ ਆਏਗੀ, ਤੁਸੀਂ ਤਾਂ ਹੀ ਆਰਡਰ ਕਰੋਗੇ।
ਮੈਨੇਜਰ ਨਾਲ ਗੱਲਬਾਤ ਕੀਤੀ ਤੁਸੀਂ?
ਮੈਨੇਜਰ ਨਾਲ ਗੱਲਬਾਤ ਕੀਤੀ, ਉਲਟਾ ਮੈਨੂੰ ਪਤਾ ਹੀ ਕਹਿੰਦੇ ਪਏ ਨੇ ਤੂੰ ਕੌਣ ਹੁੰਨਾ, ਤੂੰ ਇਹ ਉਹ ਐਵੇਂ ਕੌਣ, ਐਵੇਂ ਕੁਝ ਨਹੀਂ ਹੋ ਸਕਦਾ। ਉਹ ਮੈਨੇਜਰ ਸਾਹਿਬ ਖੜੇ ਨੇ ਜੀ, ਕਿੱਥੇ ਨੇ?
ਜੀ।
ਉਹ ਦੇਖੋ ਜੀ।
ਜੀ। ਦੋ ਮਿੰਟ, ਦੋ ਮਿੰਟ, ਦੋ ਮਿੰਟ, ਸਾਹਮਣੇ ਦੇਖੋ, ਤੁਸੀਂ ਸਾਹਮਣੇ
ਬਾਈ ਤੁਸੀਂ
ਹਾਂਜੀ ਵੀਰੇ, ਹਾਂਜੀ, ਅੱਗੇ
ਦੇਖੋ।
ਹਾਂਜੀ ਬਾਈ, ਅਸੀਂ ਉਹਨਾਂ ਨਾਲ
ਅੱਛਾ, ਅੱਗੇ ਫਿਰ ਤੁਹਾਨੂੰ ਗੱਲਬਾਤ ਕੀਤੀ ਮੈਨੇਜਰ ਨਾਲ, ਉਹਨਾਂ ਨੇ ਕੀ
ਵੀਰੇ ਇਧਰ ਆਣਾ।
ਗੱਲਬਾਤ ਕੀਤੀ, ਸਾਨੂੰ ਕਹਿੰਦੇ ਵੀ ਐਵੇਂ ਦੀ ਕੋਈ ਗੱਲਬਾਤ ਹੈ ਹੀ ਨਹੀਂਗੀ, ਸਾਡੇ ਚਿਕਨ 'ਚ ਕੋਈ ਸਮੈਲ ਨਹੀਂ ਆ ਰਹੀ।
ਕਿਹਾ ਤੁਹਾਨੂੰ? ਜੀ।
ਅਸੀਂ ਇਹ ਸਾਰਾ ਚਿਕਨ ਸਾਡਾ ਖਰਾਬ ਸੀ, ਸਾਡੀ ਗੱਡੀ ਪਿੱਛੋਂ ਐਵੇਂ ਦੀ ਆਈ ਸੀ, ਮਾਈਨਸ ਟੈਂਪਰੇਚਰ ਇੰਨਾ ਸੀ।
ਤੁਸੀਂ ਉਹ ਜਿਹੜਾ ਚਿਕਨ ਆਰਡਰ ਕੀਤਾ ਵਾਪਸ ਦੇ ਦਿੱਤਾ ਇਹਨਾਂ ਨੂੰ ਕਿ ਆਪਣੇ ਕੋਲ ਰੱਖਿਆ?
ਅਸੀਂ ਬਾਈ ਚਿਕਨ ਆਰਡਰ ਕਰਦੇ ਪਏ ਸੀ, ਇੰਨੀ ਗੰਦੀ ਸਮੈਲ ਆਉਂਦੀ ਪਈ ਸੀ, ਕਿਵੇਂ ਆਰਡਰ ਕਰ ਦਈਏ ਜੀ?
ਆਰਡਰ ਕੀਤਾ ਹੀ ਨਹੀਂ ਤੁਸੀਂ, ਠੀਕ ਆ।
ਅਸੀਂ ਆਪਣੇ ਨਾਲ ਦੇ ਫਰੈਂਡ ਸੱਦੇ ਜੀ ਇੱਥੇ, ਸਾਡੇ ਸੀਨੀਅਰ ਬਾਈ ਸਾਡੇ ਨਾਲ ਸਨ, ਇਹਨਾਂ ਦੇ ਛੋਟੇ ਛੋਟੇ ਬੱਚੇ ਨੇ ਜੀ ਨਾਲ, ਇਹ ਆਰਡਰ ਕਰਦੇ ਪਏ ਨੇ, ਇੰਨੀ ਗੰਦੀ ਸਮੈਲ ਆਈ ਸੀ, ਇਕੱਠੇ ਹੋ ਗਏ ਜੀ ਸਾਰੇ ਜਾਣੇ।
ਹੂੰ। ਹੂੰ। ਜੀ।
ਅਸੀਂ ਜਦੋਂ ਜਾ ਕੇ ਉੱਪਰ ਇਹਨਾਂ ਦਾ ਡੋਰ, ਜਿੱਥੋਂ ਉੱਪਰ ਸਟੇਅਰ ਚੜ੍ਹ ਕੇ ਜੀ ਉੱਪਰ ਇਹਨਾਂ ਦਾ ਆਫਿਸ ਹੈ, ਅਸੀਂ ਉੱਥੇ ਜਾ ਕੇ ਜਦੋਂ ਖੋਲ੍ਹਣ ਲੱਗੇ ਜੀ ਉਹਨੂੰ, ਉਹਦੇ 'ਚ ਇੰਨੀ ਗੰਦੀ ਸਮੈਲ ਆਈ।
ਹੂੰ। ਹੂੰ। ਹੂੰ।
ਇਹਨਾਂ ਨੇ ਪੰਤਾਲੀ ਮਿੰਟ, ਸਾਡੇ ਕੋਲ ਵੀਡੀਓ ਮੌਜੂਦ ਹੈ ਜੀ, ਉੱਪਰ ਟਾਈਮ ਮੌਜੂਦ ਹੈ, ਡੇਟ ਐਂਡ ਟਾਈਮ ਸਾਰਾ ਕੁਝ ਜੀ। ਇਹਨਾਂ ਨੇ ਉੱਪਰ ਓਪਨ ਨਹੀਂ ਕੀਤਾ ਜੀ ਗੇਟ। ਅਸੀਂ ਘੱਟੋ ਘੱਟ ਪੰਤਾਲੀ ਮਿੰਟ ਖੜੇ ਰਹੇ ਹਾਂ ਜੀ, ਇਹਨਾਂ ਨੇ ਬਿਲਕੁਲ ਗੇਟ ਓਪਨ ਹੀ ਨਹੀਂ ਕੀਤਾ ਹੈਗਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਇਸ ਟਾਈਮ?
ਅਸੀਂ ਇਹ ਕੰਮ ਮੰਗ ਕਰਦੇ ਵੀ ਨਿੱਕੇ ਨਿੱਕੇ ਬੱਚੇ ਸਾਡੇ ਚਿਕਨ ਖਾਂਦੇ ਨੇ, ਕਮਾਲ ਦੀ ਗੱਲ ਹੈ ਜੀ, ਐਵੇਂ ਦਾ ਸਭ ਕੁਝ ਡਿਸਟ੍ਰੀਬਿਊਟ
ਅੱਗੇ ਕੀ ਮੰਗ ਕਰਦੇ?
ਤੁਹਾਨੂੰ ਕੀ ਲੱਗਦਾ ਇੰਨਾ ਵੱਡਾ ਬ੍ਰਾਂਡ ਆ ਜੋ ਆਲ ਓਵਰ ਵਰਲਡ 'ਚ ਚੱਲਦਾ ਤੇ ਇਸ ਤਰ੍ਹਾਂ ਦਾ ਬਿਹੇਵੀਅਰ?
ਕਰਨਾ। ਸਭ ਤੋਂ ਗੰਦਾ ਬੇ- ਸਭ ਤੋਂ ਗੰਦਾ ਬ੍ਰਾਂਡ K F C brand ਹੈ, ਸਭ ਤੋਂ ਗੰਦਾ ਬ੍ਰਾਂਡ, ਖਾਸ ਕਰ ਆਹ ਨੀਲਾ ਭਵਨ ਪਟਿਆਲੇ ਵਾਲਾ ਜੀ।
ਹੂੰ। ਹੂੰ। ਜੀ।
ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ।
ਦੱਸੋ ਕੀ ਗੱਲ ਹੋਈ ਸੀਗੀ, ਕਿ ਉਰੇ ਆਏ ਹੋ?
ਗੱਲ ਕੀ ਹੋਈ ਆ ਬਾਈ, ਚਿਕਨ ਆਇਆ, ਬਹੁਤ ਮਾੜਾ ਚਿਕਨ ਆਇਆ ਜੀ ਉਰੇ ਦਾ, ਠੀਕ ਹੈ ਨਾ?
ਬਿਲਕੁਲ
ਆ ਬਾਈ ਆ ਦੇਖੋ,
ਕਿੱਥੋਂ ਦਾ ਚਿਕਨ ਹੈ?
ਸਮੈਲ ਮਾਰਦਾ ਪਿਆ।
ਆ ਬਾਈ ਨਾਲ ਖੜਾ ਆਪਣੇ ਇਹ।
ਕਿਹੜੀ ਕੋਣ ਵੀਰੇ, ਕੋਣ ਤੁਸੀਂ ਦੱਸੋ ਨਾ ਜੀ, ਕੀ ਗੱਲ ਉਰੇ ਆਏ ਹੋ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦਾ ਸਭ ਕੁਝ ਹੈਗਾ, ਪੋਲਟਰੀ ਫਾਰਮ ਆ, ਸਾਰਾ ਕੁਝ ਹੈਗਾ, ਠੀਕ ਹੈ ਨਾ?
ਭਾਈ, ਤੁਸੀਂ ਉਰੇ ਆਏ ਹੋ, ਉਰੇ ਕੀ ਮੈਟਰ ਸੀਗਾ?
ਭਾਈ ਇੱਕ ਮਿੰਟ, ਇੱਕ ਮਿੰਟ।
ਹਾਂ, ਮੇਰਾ ਗੁਰਮਿੰਦਰ ਸਿੰਘ ਚੀਮਾ।
ਭਾਈ, ਕੀ ਨਾਮ ਹੈ ਤੁਹਾਡਾ? ਭਾਈ, ਅੱਜ ਜਿਹੜਾ ਹੰਗਾਮਾ ਹੋ ਰਿਹਾ ਹੈ K F C ਦੇ ਬਾਹਰ, ਮਾਮਲਾ ਕੀ ਹੈ ਸਾਰਾ?
ਮਾਮਲਾ ਇਹ ਹੈ ਜੀ, ਅਸੀਂ ਉਰੇ ਆਰਡਰ ਕਰਨ ਆਏ ਸੀਗੇ ਵੈਜ ਦਾ, ਠੀਕ ਹੈ ਨਾ? ਪਰ ਜਦ ਅਸੀਂ ਸਡਨਲੀ ਜਦ ਅਸੀਂ ਉਰੇ ਪਹੁੰਚੇ ਤਾਂ ਦੋ ਮਿੰਟ ਬਾਅਦ ਇਹ ਪਤਾ ਨਹੀਂ ਕੀ ਆਇਆ ਨਹੀਂ ਆਇਆ, ਰੱਬ ਜਾਣੇ, ਇੰਨਾ ਮਾੜਾ ਚਿਕਨ ਦੀ ਸਮੈਲ ਆਈ ਵੀ ਉਹ ਤੁਸੀਂ ਬਰਦਾਸ਼ਤ ਨਹੀਂ ਕਰ ਸਕਦੇ। ਜਿਵੇਂ ਸਾਨੂੰ ਐ ਲੱਗੇ ਵੀ ਜਿਵੇਂ ਕੋਈ ਮਰਿਆ ਹੋਇਆ ਕੁੱਤਾ ਕਿਸੇ ਨੇ ਭੇਜਿਆ ਹੋਵੇ, ਠੀਕ ਹੈ ਨਾ? ਹੁਣ ਇਹ ਸਾਨੂੰ ਕਹਿੰਦੇ ਨੇ ਜੀ ਸਾਡੀ ਗੱਡੀ 'ਚੋਂ ਆਇਆ। ਭਾਈ, ਤੁਹਾਡੀ ਗੱਡੀ ਦੇ ਵਿੱਚ ਤਾਂ ਮਾਈਨਸ ਸੱਤ ਡਿਗਰੀ ਟੈਂਪਰੇਚਰ ਆਲਵੇਸ ਚੌਵੀ ਘੰਟੇ ਰਹਿੰਦਾ।
ਆਰਡਰ ਕੀ ਕੀਤਾ ਸੀ ਸਰ ਤੁਸੀਂ?
ਅਸੀਂ ਤਾਂ ਵੈਜ ਆਰਡਰ ਕੀਤਾ ਸੀਗਾ ਬਾਈ। ਆ ਆ ਆ ਬੰਦੇ ਬੈਠੇ ਨੇ ਸਾਰੇ ਜਾਣੇ, ਆ ਬੈਠੇ ਨੇ, ਆ
ਅਸੀਂ ਅਸੀਂ ਸਰ ਨਾਨ ਵੈਜ ਆਰਡਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ।
ਦੇਖੋ, ਆ ਬੈਠਾ, ਆ ਸਾਰੇ ਜਣੇ ਬੈਠੇ, ਇਹਨਾਂ ਨੇ ਨਾਨ ਵੈਜ ਆਰਡਰ ਕੀਤਾ।
ਹਾਂਜੀ
ਪਰ ਜਦ ਮੈਨੂੰ ਸਮੈਲ ਆਈ ਨਾ, ਮੈਂ ਕਿਹਾ ਵੀ ਇਹ ਤਾਂ ਬਹੁਤ ਗੰਦੀ ਸਮੈਲ ਆ ਬਾਈ, ਤੇ ਨਾਨ ਵੈਜ ਦਾ ਮਤਲਬ ਦੂਰ ਦੀ ਗੱਲ ਰਹੀ, ਵੀ ਇੰਨੀ ਮਾੜੀ ਸਮੈਲ, ਇਹ ਤਾਂ ਮਤਲਬ ਜਿਵੇਂ ਲੱਗਦਾ ਵੀ ਜਿਵੇਂ ਮਰਿਆ ਹੋਇਆ ਕੁੱਤਾ ਨਹੀਂ ਹੁੰਦਾ ਬਾਈ, ਉਦਾਂ ਹੀ ਸਮੈਲ ਆਈ।
ਜੀ ਜੀ ਜੀ
ਤੇ ਫਿਰ ਅਸੀਂ ਉੱਪਰ ਗਏ, ਅਸੀਂ ਉੱਪਰ ਚੈੱਕ ਆਊਟ ਕਰਨ ਗਏ, ਸਾਨੂੰ ਇਹਨਾਂ ਨੇ ਪੰਤਾਲੀ ਮਿੰਟ ਦੀ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ ਕਿਸੇ ਨੇ ਵੀ।
ਜੀ ਜੀ
ਮੈਨੇਜਰ ਭੱਜਿਆ ਭੱਜਿਆ ਆਇਆ, ਉਹਨੇ ਆ ਕੇ ਅੰਦਰੋਂ ਅੰਦਰੋਂ ਆਪਣੇ ਬੰਦੇ ਨੂੰ ਕਿਹਾ ਵੀ ਗੇਟ ਬੰਦ ਕਰ ਦਿਓ। ਉਹਨਾਂ ਨੇ ਗੇਟ ਬੰਦ ਕਰਤਾ। ਹੁਣ ਹੁਣ ਉਹ ਕਹਿੰਦੇ ਨੇ ਜੀ ਅਸੀਂ ਡਸਟਬਿਨ ਸੁੱਟਤਾ।
ਹੂੰ
ਜਦ ਇਹ ਡਸਟਬਿਨ ਦੀ ਸਾਡੇ ਸਾਡੇ ਕੋਲ ਵੀਡੀਓ ਪਈਆਂ ਨੇ, ਉਹ ਡਸਟਬਿਨ ਦੇ ਵਿੱਚ ਬਈ ਸੁੱਟਿਆ, ਉਹ ਕੀ ਸੁੱਟਿਆ ਤੁਸੀਂ ਯਾਰ ਬਈ? ਉਹ ਉਹ ਸੁੱਟਿਆ ਨਾ ਸੁੱਟਿਆ ਇੱਕ ਬਰਾਬਰ ਹੈ, ਬਿਲਕੁਲ ਠੀਕ ਹੈ ਬਾਈ।
ਜੀ ਹੂੰ
ਉਹਦੇ ਵਿੱਚ ਤੁਹਾਨੂੰ ਮੈਂ ਚਿਕਨ ਤੁਹਾਨੂੰ ਵੀਡੀਓ ਦਿਖਾ ਦੂੰਗਾ, I will I will send the video. ਉਹ ਇੰਨਾ ਮਾੜਾ ਚਿਕਨ ਸੀਗਾ ਬਾਈ, ਉਹ ਤੁਸੀਂ ਸੋਚ ਵੀ ਨਹੀਂ ਸਕਦੇ।
ਅੰਦਰ ਜਾ ਕੇ ਤੁਸੀਂ ਚੈੱਕ ਕੀਤਾ ਸੀ ਕਿ ਕਿਹੜਾ ਚਿਕਨ ਉਹ ਵਾਲਾ?
ਸਭ ਕੁਝ ਚੈੱਕ ਕੀਤਾ, ਸਭ
ਬਿਲਕੁਲ ਸਰ,
ਜੀ, ਤੁਹਾਡੇ ਕੋਲ ਜਿਹੜਾ ਉਹ ਵਾਲਾ ਚਿਕਨ
ਕੁਝ ਚੈੱਕ ਕੀਤਾ ਜੀ ਅਸੀਂ।
ਬੋਬੀ
ਤੁਸੀਂ ਆਰਡਰ ਕੀਤਾ, ਉਹ ਹੈਗਾ ਮੌਜੂਦ ਕਿ ਉਹਨਾਂ ਨੇ ਵਾਪਸ ਲੈ ਲਿਆ?
ਦੇਖੋ, ਮੈਂ ਚਿਕਨ ਆਰਡਰ ਨਹੀਂ ਕੀਤਾ, ਮੈਂ ਆਪਣੇ ਬੱਚੇ ਲਈ ਵੈਜ ਆਰਡਰ ਕੀਤਾ ਸੀਗਾ, ਪਰ ਆਹ ਤੇ ਆਹ ਬਾਈ ਨੇ,
ਬਿਲਕੁਲ ਅਸੀਂ ਸਰ।
ਦੋ ਮਿੰਟ, ਤੁਹਾਡੇ ਕੋਲ ਕੱਟ ਦੇ, ਕੱਟ ਮਾਰ।
ਠੀਕ ਹੈ ਨਾ, ਇਹ ਸਾਰਿਆਂ ਨੇ ਨਾਨ।
K F C ਦਾ ਮੈਟਰ ਆਇਆ, ਮਾਮਲਾ ਕੀ ਹੈ ਇਹ?
ਮਾਮਲਾ ਦਰਖਾਸਤ ਆਈ ਹੈ ਵੀ ਉੱਥੇ ਚਿਕਨ ਚੋਂ ਸਮੈਲ ਆ ਰਹੀ ਸੀ। ਦਰਖਾਸਤ ਆ ਗਈ ਹੈ, ਅਸੀਂ ਵੈਰੀਫਾਈ ਕਰਕੇ ਜੈਸੀ ਸੂਰਤ ਕੋਈ ਕਾਰਵਾਈ ਲਿਆਵਾਂਗੇ।
ਤੁਸੀਂ ਜਾਂਚ ਕੀਤਾ ਸੀ ਸਰ, ਚਿਕਨ ਵਗੈਰਾ ਦੇਖਿਆ ਸੀ, ਹੈ ਗੱਲ ਸੱਚੀ?
ਹਜੇ ਚੈੱਕ ਨਹੀਂ ਕੀਤਾ ਸੀ, ਅਸੀਂ ਲੈ ਕੇ ਲੈਬੋਰਟਰੀ ਭੇਜਾਂਗੇ ਜਿਵੇਂ ਵੀ ਹੋਈ ਜੈਸੇ।
ਕਬਜ਼ੇ 'ਚ ਲੈ ਲਿਆ ਆਪਣੇ?
ਕੋਈ ਬੰਦਾ ਵੀ ਫੜਿਆ ਇਹਦੇ ਵਿੱਚ ਕੋਈ ਸਰ?
ਨਹੀਂ, ਅਜੇ ਨਹੀਂ ਕੋਈ ਗ੍ਰਿਫਤਾਰੀ ਹੋਈ।
ਜੀ ਜੀ ਅਜੇ ਤੱਕ ਫਿਲਹਾਲ ਜਾਂਚ ਪੜਤਾਲ ਸੇ ਕੋਈ ਬੰਦਾ ਨੂੰ ਲੈ ਕੇ ਆਏ ਹੋ?
ਗ੍ਰਿਫਤਾਰੀ ਤਾਂ ਮੁਕੱਦਮੇ 'ਚ ਹੋਏਗੀ ਜੇ ਮੁਕੱਦਮਾ ਦਰਜ ਹੋਏਗਾ ਫਿਰ। ਜਾਂਚ ਚੱਲ ਰਹੀ। ਹਾਂ ਹਾਂ, ਜਾਂਚ ਜਾਂਚ ਕਰਾਂਗੇ ਅੱਜ।
ਜੀ
ਕਿਤਨਾ ਕੁ ਹੈ ਕੁਆਂਟੀਟੀ, ਕਿਤਨੇ ਕੁ ਹੈ? ਕਿਉਂਕਿ ਜਿਹੜੇ ਕਹਿ ਰਹੇ ਆ ਕਿ ਜ਼ਿਆਦਾ ਕੁਆਂਟੀਟੀ ਸੀ, ਪੰਦਰਾਂ ਤੋਂ ਵੀਹ ਦੇ ਉੱਪਰ ਜ਼ਿਆਦਾ ਸੀ।
ਕੰਪਲੇਂਟਡ ਕਹਿ ਰਹੇ ਵੀ ਕੁਆਂਟੀਟੀ ਜ਼ਿਆਦਾ ਸੀਗੀ ਜੀ।
ਵੀਹ ਕੁ ਕਿਲੋ, ਵੀਹ ਕਿਲੋ ਹੈ ਯਾਰ।
ਹੂੰ।
ਜੀ ਅੱਗੇ ਕੀ ਕਾਰਵਾਈ ਹੋਣ ਜਾ ਰਹੀ ਹੈ ਸਰ ਇਹਦੇ ਉੱਪਰ?
ਜੈਸੀ ਰਿਪੋਰਟ ਆਏਗੀ ਉਸ ਹਿਸਾਬ ਨਾਲ ਕਾਰਵਾਈ ਅਮਲ ਚ ਲਿਆਵਾਂਗੇ। ਜੇ- ਜਿਹੜੀ ਬਣਦੀ ਹੈ,
ਠੀਕ
ਜੀ
ਸਖਤ ਤੋਂ ਸਖਤ ਬਣਦੀ ਹੈ ਤਾਂ ਸਖਤ ਲਿਆਵਾਂਗੇ।
ਠੀਕ ਹੈ ਜੀ।
ਠੀਕ।